ਕੁਛ ਹੀ ਸਮੇਂ ਦੇ ਵਿੱਚ ਆਪਾਂ ਸਾਰਿਆਂ ਨੇ
हम बलविंदर ਸਿੰਘ ਬੈਂਸ ਜੀ।
ਜਿੰਦਾਬਾਦ। ਅਮਰਿੰਦਰ ਸਿੰਘ ਵੜਿੰਗ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ। ਸੋਨੀਆ ਗਾਂਧੀ ਜਿੰਦਾਬਾਦ। ਅਮਰਿੰਦਰ ਸਿੰਘ ਵੜਿੰਗ ਜਿੰਦਾਬਾਦ।
ਹੋਰ ਕਿੱਥੇ ਲਾਉਣੀ ਆ? ਹੋਰ ਕਿੱਥੇ ਲਾਉਣੀ ਆ? ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। आवाज नहीं आई। जितने लोग बैठे हैं ना, वो आवाज। पार्टी राजा वड़िंग मोनिया,
जो कभी मंदिर की बात करता है, जो कभी मस्जिद की बात करता है, ये कभी बेरोजगारी की बात नहीं।
ਹੋਈ ਆ ਔਰ ਸਾਨੂੰ ਇਹਨਾਂ ਤੇ ਮਾਣ ਵੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਕਹਿੰਦੇ ਆ ਨਾ ਵੀ ਉਮੀਦਵਾਰ ਬਾਹਰੋਂ ਆ ਗਿਆ, ਇਹ ਬਿਲਕੁਲ ਗਲਤ ਅਫਵਾਹਾਂ ਜਿਹੜੀਆਂ ਫੈਲਾ ਰਹੇ ਨੇ ਔਰ ਰਾਜਾ
मोहब्बत का पैगाम देता है कि अंग्रेज जिन्होंने इस नफरत को फैलाया था, जब हम सब मिलकर एक प्लेटफॉर्म पर आ जाएंगे, हिंदू, मुस्लिम, सिख, ईसाई, तो ये बड़े बड़े अंग्रेज को इस मुल्क को छोड़कर भागना पड़ा।
ਜੀ, ਪੰਡਾਲ ਵਿੱਚ ਹਾਜ਼ਰ ਮੇਰੇ बड़े और छोटे भाई, मेरी माताएं और बहनें, सलाम अलैकुम। वो पीछे आवाज आ रही है, हाथ खड़ा करो, कोई जवाब नहीं। क्या बात है, सब आनंद मंगल है।
क्या उसने कभी 10 साल यहाँ पे आया आपके सामने? क्या कभी 10 साल उसने आपकी फोन पे या वैसे बात सुनी हो? नहीं। अमरिंदर सिंह राजा वड़िंग के बारे में बताना चाहूंगा आपको कि 2012 में पहली बार उनको गिद्दड़बाहा से एमएलए का इलेक्शन लड़ने का मौका मिला कांग्रेस।
ਮੀਟਿੰਗ ਤੇ ਸੁਨੇਹਾ ਦੇਣ ਆਇਆ ਜੀ।
ਜੀ, ਕਿਵੇਂ ਦੇਖਦੇ ਹੋ, ਲਗਾਤਾਰ ਤੁਹਾਡੇ ਵੱਲੋਂ ਵੀ ਚੋਣ ਪ੍ਰਚਾਰ ਕੀਤਾ ਜਾ ਰਿਹਾ?
ਬਹੁਤ ਜੋਸ਼ ਹੈ ਸੰਗਤ ਵਿੱਚ, ਚਾਹੇ ਉਹ ਸੰਗਤ ਲੁਧਿਆਣੇ ਦੀ ਹੈ, ਚਾਹੇ ਆਊਟਸਾਈਡਰ ਹੈ। ਇੱਕ ਪ੍ਰਚਾਰ ਕੀਤਾ ਜਾ ਰਿਹਾ ਕਿ ਬਾਹਰੋਂ ਆ ਗਿਆ। ਯਾਰ, ਅਸੀਂ ਵੀ ਬਾਹਰੋਂ ਆ, ਜਿੰਨੇ ਮੀਟਿੰਗ 'ਚ ਆਏ ਆ ਸੱਜਣ, ਇਹ ਵੀ ਬਾਹਰੋਂ ਆ। ਬਾਹਰ ਵਾਲਾ ਤੇ ਅੰਦਰ ਵਾਲਾ ਕੋਈ ਇਸ਼ੂ ਨਹੀਂ। ਬੰਦਾ ਇਹ ਹੈ ਕਿ ਬੰਦਾ ਕੁਆਲਿਟੀਦਾਰ ਹੋਏ, ਬੰਦਾ ਕੰਮ ਕਰਨ ਵਾਲਾ ਹੋਏ। ਰਾਜਾ ਵੜਿੰਗ ਨੂੰ ਮੈਂ 10 ਸਾਲ ਨੇੜੇ ਹੋ ਕੇ ਦੇਖਿਆ, ਮੇਰੇ ਨਾਲ ਵਿਧਾਨ ਸਭਾ 'ਚ ਰਹੇ ਆ।
ਬੈਂਸ ਸਾਹਿਬ, ਕਿਵੇਂ ਦੇਖਦੇ ਹੋ ਤੁਹਾਡੇ ਛੋਟੇ ਭਰਾ ਵੱਲੋਂ ਜਿਹੜੀ ਵੀਡੀਓ ਵਾਇਰਲ ਕੀਤੀ ਗਈ ਸੀ, ਤਾਂ ਜਿਹੜੇ ਇਹਨਾਂ ਦਾ ਜਿਹੜਾ ਆਸ਼ੂ ਜੀ ਵੱਲੋਂ ਵੀ ਇਸ ਦਾ ਕਿਹਾ ਗਿਆ ਕਿ ਗਲਤ ਕੀਤਾ ਗਿਆ ਜੋ ਵੀ ਕੀਤਾ ਗਿਆ, ਜਿਹੜੀ ਬਿੱਟੂ ਨਾਲ ਆਡੀਓ ਰਿਕਾਰਡਿੰਗ?
ਮੇਰੀ ਬੇਨਤੀ ਸੁਣਿਓ, ਬਿੱਟੂ ਬੋਲੇ, ਬਿੱਟੂ ਕੋਈ ਮਤਲਬ ਰੱਬ ਆ?
ਜੀ ਜੀ।
ਬਿੱਟੂ ਬੋਲੇ ਤਾਂ ਠੀਕ ਆ। ਅਸੀਂ ਉਹਨੂੰ ਪਹਿਲਾਂ ਇਹ ਵੀਡੀਓ ਭੇਜੀ ਸੀ ਕਿ ਜੇ ਤੁਸੀਂ ਨਾ ਹਟੇ ਤਾਂ ਸਾਡੀ ਮਜਬੂਰੀ ਹੋਣੀ ਹੈ। ਸਮਰਜੀਤ ਨੇ ਕਿਹਾ ਸੀ ਕਿ ਅਸੀਂ ਚਾਹੁੰਦੇ ਨਹੀਂ ਕਿ ਅਸੀਂ ਵਾਇਰਲ ਕਰੀਏ, ਪਰ ਹੁਣ ਉਹ ਜੇ ਬੋਲੀ ਜਾਵੇ ਤੇ ਡੈਫੀਨੇਟਲੀ ਮੇਰੇ ਗੁਰੂ ਦਾ ਪਾਵਨ ਹੁਕਮ ਹੈ ਕਿ ਹੱਥੀਂ ਬਾਝ ਕਰਾਰਿਆਂ ਵੈਰੀ ਮਿੱਤ ਨਾ ਹੋਏ। ਅਸੀਂ ਨਹੀਂ ਚਾਹੁੰਦੇ ਕਿ ਇਹ ਗੱਲ 'ਚ ਉਲਝਣ ਆਏ, ਪਰ ਉਹ ਜੇ ਉਲਝਾਉਣਾ ਚਾਹਵੇ ਤਾਂ ਮੇਰਾ ਛੋਟਾ ਭਾਈ ਆ ਉਹ ਵੀ, ਮੈਂ ਉਹਨੂੰ ਵੀ ਕਹਿੰਦਾ ਕਿ ਜਾਬਤੇ 'ਚ ਰਹਿ, ਲੜਾਈ ਵੋਟ ਦੀ ਹੈ। ਇਹੀ ਇਲਜ਼ਾਮ ਸਾਡੇ ਤੇ ਤਾਂ ਦੁਨੀਆ ਕਹਿੰਦੀ ਹੈ ਝੂਠਾ, ਜਦੋਂ ਤੁਹਾਡੇ ਤੇ ਲੱਗਿਆ ਸੀ ਉਦੋਂ ਲੋਕ ਕਹਿੰਦੇ ਸੀ ਸੱਚਾ। ਤੁਸੀਂ ਮੰਨ ਕੇ ਪਹਿਲਾਂ ਦੱਸੋ ਵੀ ਤੁਹਾਡੇ ਤੇ ਸੱਚਾ ਲੱਗਿਆ ਸੀ ਕਿ ਝੂਠਾ ਸੀ? ਉਦੋਂ ਲੋਕ ਕਹਿੰਦੇ ਸੀ ਕਿ ਇਹ ਇਲਜ਼ਾਮ ਸੱਚਾ, ਅੱਜ ਲੋਕ ਕਹਿੰਦੇ ਇਹ ਇਲਜ਼ਾਮ ਝੂਠਾ। ਉਹਦੇ ਕਹਿਣ ਨਾਲ ਨਹੀਂ ਛੋਟੇ ਵੀਰ ਕੁਝ ਵੀ ਹੋ ਜਾਣਾ, ਕਹਿ ਲੈਣ ਦਿਓ।
ਰਾਜਾ ਵੜਿੰਗ ਜੀ ਜਿੱਤ ਪ੍ਰਾਪਤ ਕਰਦੇ ਆ ਤਾਂ ਲੋਕਾਂ ਲਈ ਕਿਹੜੇ ਕਿਹੜੇ ਮੁੱਦੇ ਕੀਤੇ ਜਾਣਗੇ ਲੁਧਿਆਣੇ?
ਲੁਧਿਆਣੇ ਦਾ ਸਭ ਤੋਂ ਵੱਡਾ ਮੁੱਦਾ, ਜੇ ਮੈਂ ਐਮਐਲਏ ਬਣਾ, ਉਹ ਮੇਰੇ ਹੱਲ ਕਰਨ ਵਾਲਾ ਨਹੀਂ, ਮੈਂ ਐਲਾਨੀਆ ਕਹਿਣਾ। ਲੁਧਿਆਣੇ ਦੀ ਟ੍ਰੈਫਿਕ ਕਾਉਂਸਲਰ ਹੱਲ ਕਰ ਸਕਦੇ ਆ? ਨਹੀਂ। ਐਮਐਲਏ ਹੱਲ ਕਰ ਸਕਦੇ ਆ? ਨਹੀਂ। ਕੁਝ ਪ੍ਰੋਜੈਕਟ ਇਦਾਂ ਦੇ ਆ ਕਿ ਜਿਹੜੇ ਕੇਵਲ ਤੇ ਕੇਵਲ ਤਕੜਾ ਐਮਪੀ ਮਾੜਾ ਨਹੀਂ ਕਰ ਸਕੇਗਾ, ਜਿਹੜਾ 10 ਸਾਲ ਬੋਲਿਆ ਹੀ ਨਹੀਂ। ਜੇ ਆਪਾਂ ਫੇਰ ਉਹਦੇ ਤੇ ਹੀ ਭਰੋਸਾ ਕਰ ਲਈਏ, ਜਿਹੜੀ ਗਾਂ ਸੂੰਦੀ ਨਹੀਂ, 10 ਸਾਲ ਹੋ ਗਏ ਆਪਾਂ ਪੱਠੇ ਪਾਈ ਜਾਂਦੇ ਆ, ਉਹ ਸੂਈ ਨਹੀਂ, ਉਹਨੇ ਦੁੱਧ ਨਹੀਂ ਦਿੱਤਾ, ਉਹਨੇ ਲੁਧਿਆਣੇ ਦਾ ਕੁਝ ਸਵਾਰਿਆ ਨਹੀਂ, ਤੇ ਹੁਣ ਉਹ ਵੋਟ ਦਾ ਹੱਕਦਾਰ ਨਹੀਂ ਹੈਗਾ। Thank you.
इसलिए जो है हम लोग कांग्रेस को जो है साथ देंगे और कांग्रेस जो है सबको साथ लेके चलने वाली पार्टी है और हम लोग जो है कंधे से कंधे मिला के इसके साथ रहेंगे।
आज आपकी तरफ से मीटिंग रखी गई है कांग्रेस की, तो क्या?
देखो जी, सबसे पहले तो मीटिंग इसलिए रखा गया कि देश की माहौल जो ख़राब हो रहा है, उनको बचाने का समय आ गया है। और सबसे अपील यही करते हैं कि भाई, संविधान को बचाना है, आपस में भाईचारे को बचाना है। ये तो सारा कुछ बेच दिया जी, रेलवे बेच दिया, हवाई जहाज़, हवाई अड्डे बेच दिया इसने। कई ऐसी सरकारी संस्था थे जो 1965 से बनाए थे, सारे बेच दिया जी। क्या पता लगेगा जी, कल ये सबको कर्जाई में डाल के और झोला लेके भाग जाए। ये कहते हैं जी हम तो झोला लेके चले जाएंगे, ये तो झोला लेके चला जाएगा जी, इनके आगे पीछे तो कोई है नहीं जी। हम लोग कहाँ जाएंगे? हम लोग जो यहाँ 145 करोड़ जनता है, वो कहाँ जाएंगे? इसलिए सबको जागने की ज़रूरत है और सबको एक होने की ज़रूरत है। और ये हर इंसान ये सोच ले कि हमारी इलेक्शन है, हम लड़ रहे हैं इलेक्शन। ये राहुल जी अकेले नहीं लड़ रहे हैं, ये राजा वड़िंग जी अकेले नहीं लड़ रहे हैं, ये हर एक आदमी, हर एक इंसान लड़ रहे हैं। तो इसलिए भाई सबसे अपील यही है कि भाई ये इलेक्शन में हाथ छाप को ज़्यादा से ज़्यादा बहुमत दे के और देश को बचाएं।
जय हिंद, जय भारत। अफसर भाई।
ਸਾਥ ਵਿੱਚ ਅੱਜ ਜਿਹੜੀ ਤੁਸੀਂ ਮੀਟਿੰਗ 'ਚ ਪਹੁੰਚੇ ਹੋ, ਤਾਂ ਲੋਕਾਂ ਦਾ ਕਿੰਨਾ ਕੁ ਜੋਸ਼ ਹੈ?
ਦੇਖੋ, ਵਿਰੋਧੀਆਂ ਨੂੰ ਨਾ ਭਾਜੜਾਂ ਪਈਆਂ ਪਈਆਂ ਨੇ, ਕੋਈ ਤੋੜ ਲੱਭ ਰਹੇ ਨੇ। ਹਰ ਇੱਕ ਪਾਰਟੀ ਤੋੜ ਲੱਭਦੀ ਆ ਵੀ ਇਹਨਾਂ ਦਾ ਕੀ ਤੋੜ ਆ, ਪਰ ਹੁਣ ਮੁਸ਼ਕਲ ਆ, ਹੁਣ ਇਹਨਾਂ ਦਾ ਬੋਰੀਆ ਬਿਸਤਰਾ ਗੋਲ ਹੋ ਜਾਣਾਗਾ ਥੋੜ੍ਹੇ ਸਮੇਂ ਦੇ ਵਿੱਚ। ਦੇਖਿਓ ਵੀ ਸਵਾਨ ਜੀ ਨੇ ਅੱਜ ਮੀਟਿੰਗ ਕੀਤੀ ਆ, ਹਰ ਇੱਕ ਬੱਚਾ ਬੱਚਾ ਇਹੀ ਗੱਲ ਕਹਿੰਦਾ ਵੀ ਕਾਂਗਰਸ ਪਾਰਟੀ ਆ ਜਿਹੜੀ, ਉਹਨੂੰ ਮੋਹਰ ਲਾਉਣੀ ਆ। ਆ ਜਿਹੜੇ ਮੋਦੀ ਸ਼ੋਦੀ ਜਿਹੜੇ ਛਲਾਵੇ ਸੀਗੇ ਪਿਛਲੇ, ਉਹ ਹੁਣ ਭੁੱਲ ਜਾਣ। ਹੁਣ ਲੋਕ ਸਮਝ ਚੁੱਕੇ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਆ ਜਿਹੜਾ ਉਹ ਲੋਕਾਂ ਦੀ ਆਵਾਜ਼ ਆ ਵੀ ਕਾਂਗਰਸ ਪਾਰਟੀ ਆ ਜਿਹੜੀ ਉਹ ਸੱਤਾ ਦੇ ਵਿੱਚ ਆਉਣੀ ਆ।
ਪ੍ਰਧਾਨ ਜੀ, ਲੋਕ ਕਹਿ ਰਹੇ ਨੇ ਜਿਹੜੀ ਵੀਡੀਓ ਵਾਇਰਲ ਕੀਤੀ ਗਈ ਹੈ ਬੈਂਸ ਸਾਹਿਬ ਵੱਲੋਂ ਬਿੱਟੂ ਦੇ ਨਾਲ, ਤਾਂ ਵੀਡੀਓ ਤਾਂ ਵਾਇਰਲ ਕੀਤੀ ਗਈ ਹੈ ਕਿ ਇਹਨਾਂ ਨੂੰ ਵੋਟ ਘੱਟ ਪਵੇਗੀ, ਉਹਦੇ ਨਾਲ ਅਸਰ ਜ਼ਿਆਦਾ ਹੋਏਗਾ ਜਿਹੜੀ ਵੀਡੀਓ ਪਾਈ ਹੈ।
ਦੇਖੋ, ਜਿਹੜਾ ਹਾਥੀ ਆ ਨਾ, ਉਹ ਚੱਲਦਾ ਰਹਿੰਦਾ ਗਾ, ਥੱਲੇ ਕੁੱਤੇ ਭੌਂਕਦੇ ਰਹਿੰਦੇ ਆ, ਕੋਈ ਹਾਥੀ ਕਦੇ ਰੁਕ ਜਾਂਦਾ? ਇਸ ਕਰਕੇ ਇਹ ਸਭ ਇਸ ਤਰ੍ਹਾਂ ਦੇ ਨੇ, ਇਹਨਾਂ ਨੂੰ ਹੁਣ ਕੋਈ ਅਲਟੀਮੇਟਰ, ਕੋਈ ਇਹਨਾਂ ਨੂੰ ਸੋਲੂਸ਼ਨ ਨਹੀਂ ਲੱਭ ਰਿਹਾ। ਇਸ ਕਰਕੇ ਕੋਈ ਨਾ ਕੋਈ ਗੱਲ ਲੈ ਕੇ ਇਸ਼ੂ ਬਣਾ ਰਹੇ ਨੇ ਤਾਂ ਕਿ ਲੋਕਾਂ ਦੇ ਵਿੱਚ ਪ੍ਰਭਾਵ ਪੈ ਸਕੇ। ਪਰ ਲੋਕਾਂ ਦੇ ਜਿਹੜਾ ਅੱਜ ਤੱਕ ਮਾਹੌਲ ਆ, ਉਹ ਮੈਂ ਕਹਿੰਦਾ ਵੀ 99% ਲੋਕ ਇਹ ਕਹਿੰਦੇ ਨੇ ਵੀ ਇਸ ਵਾਰੀ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ, ਸਿਰਫ ਕਾਂਗਰਸ ਨੂੰ ਪਾਉਣੀ ਆ, ਤਾਂ ਕਿ ਜਿਹੜੇ ਆ ਲੋਕ ਆ ਉਹ ਮੋਦੀ ਦੀਆਂ ਨੀਤੀਆਂ ਤੋਂ ਦੁਖੀ ਹੋ ਕੇ ਵੋਟ ਜਿਹੜੀ ਆ ਕਾਂਗਰਸ ਨੂੰ ਪਾਉਣਾ ਚਾਹੁੰਦੇ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਦੇਖਿਓ, ਬਹੁਤ ਵੱਡੇ ਰੁਝਾਨਾਂ ਦੇ ਵਿੱਚ, ਖਾਸ ਕਰ ਲੁਧਿਆਣਾ, ਜਿਹੜਾ ਅਮਰਿੰਦਰ ਰਾਜਾ ਵੜਿੰਗ ਔਰ ਲੋਕਾਂ ਦੇ ਨਾਲ ਵਿਚਰਦਾ, ਲੋਕਾਂ ਦੇ ਵਿੱਚ ਕੰਮ ਕਰਦਾ ਗਾ। ਦੇਖੋ, ਐਮਐਲਏ ਤਿੰਨ ਵਾਰੀ ਬਣਨਾ ਕੋਈ ਖੇਲ ਨਹੀਂ ਹੈਗੀ, ਤੇ ਜੇ ਉਹਨਾਂ ਨੇ ਕੰਮ ਕੀਤੇ ਨੇ ਤਦੀ ਵਾਰ-ਵਾਰ ਉੱਥੇ ਦੇ ਐਮਐਲਏ ਬਣਨੇ। ਲੁਧਿਆਣਾ ਵਾਸੀਆਂ ਨੂੰ ਬਹੁਤ ਵਧੀਆ ਮੌਕਾ ਮਿਲਿਆਗਾ ਵੀ ਆਪਾਂ ਨੂੰ ਚਾਹੀਦਾ ਵੀ ਆਪਾਂ ਇਹਨਾਂ ਨੂੰ ਪੰਜਾਬ ਤੋਂ ਸਾਰਿਆਂ ਨਾਲੋਂ ਵੱਧ ਲੀਡ ਤੇ ਵੱਧ ਜਿੱਤਣ, ਇਹ ਤਾਂ ਹੀ ਸਵਾਦ ਆਉਣਾਗਾ ਵੀ ਲੋਕਾਂ ਨੂੰ ਪਤਾ ਲੱਗੇ, ਸਰਕਾਰਾਂ ਨੂੰ ਪਤਾ ਲੱਗੇ ਵੀ ਜਿਹੜਾ ਲੁਧਿਆਣੇ ਦੇ ਲੋਕ ਨੇ ਉਹ ਕਿਸੇ ਦੇ ਝਾਂਸੇ 'ਚ ਨਹੀਂ ਆਉਂਦੇ ਔਰ ਜਿਹੜੀ ਮੋਹਰ ਆ ਉਹ ਹੱਥ ਪੰਜੇ ਨੂੰ ਲਾਈ।
ਜਿਹੜੇ ਆਮ ਆਦਮੀ ਪਾਰਟੀ ਵੱਲੋਂ ਵਾਅਦਾ ਕੀਤਾ ਗਿਆ ਸੀ ਲੇਡੀਜ਼ ਨੂੰ 1000 ਰੁਪਈਆ ਲੈ ਕੇ, ਪਰ 2.5 ਸਾਲ ਹੋ ਗਏ, ਹਾਲੇ ਤੱਕ ਉਹ ਵਾਅਦਾ ਨਹੀਂ ਪੂਰਾ ਹੋਇਆ।
ਮੈਂ ਤਾਂ ਉਹਨਾਂ ਦੀ ਗੱਲ ਹੀ ਨਹੀਂ ਕਰਦਾ, ਉਹ ਪਾਰਟੀ ਥੋੜ੍ਹੀ ਆ। ਉਹਨਾਂ ਨੇ ਤਾਂ ਲੋਕਾਂ ਨਾਲ ਬਹੁਤ ਕੁਝ ਵਾਅਦੇ ਕੀਤੇ ਨੇ, 1000 ਰੁਪਏ ਦੇ ਕਰ ਲਏ। ਉਹ ਬਾਹਰ ਵੱਡੇ ਵੱਡੇ ਤੁਸੀਂ ਮੇਨ ਰੋਡਾਂ 'ਤੇ ਦੇਖਣ, ਲੱਖਾਂ ਰੁਪਈਆ ਜਿਹੜਾ ਬੋਰਡਾਂ ਦੇ ਉੱਪਰ ਲਾਤਾ, ਐਨਓਸੀ ਫ੍ਰੀ ਕਰਤੀ ਆ। ਮੇਰੇ ਖਿਆਲ ਗਰੀਬ ਜਿਹੜਾ 50 ਗਜ਼ ਦਾ ਜਿਹਨੇ ਪਲਾਟ ਲਿਆ, ਮਕਾਨ ਲਿਆ ਨਾ, ਪਹਿਲਾਂ ਤਾਂ ਐਮਐਲਏ ਦੇ ਧੱਕੇ ਖਾਣੇ ਪੈਂਦੇ ਆ ਜੀ ਸਾਡੀ ਰਜਿਸਟਰੀ ਕਰਾ ਦਿਓ, ਉੱਥੋਂ ਨਹੀਂ ਹੁੰਦੀ, ਫਿਰ ਵਿਚਾਰੇ 30-35 ਹਜ਼ਾਰ ਰੁਪਈਏ ਦੇ ਵਿੱਚ ਰਜਿਸਟਰੀ ਹੋ ਰਹੀ ਆ ਬਿਨਾਂ ਐਨਓਸੀ ਤੇ। ਔਰ ਆਪਾਂ ਸਾਰਿਆਂ ਨੂੰ ਪਤਾ ਗਾ ਵੀ ਰਿਸ਼ਵਤ ਤੋਂ ਬਿਨਾਂ ਜਿਹੜਾ ਉਹ ਕੰਮ ਨਹੀਂ ਹੁੰਦਾ। ਜਿਹੜੇ ਕਹਿੰਦੇ ਸੀ ਨਾ ਅਸੀਂ ਜ਼ਮੀਨ ਤੋਂ ਉੱਠ ਕੇ ਜ਼ਮੀਨ ਦੇ ਉੱਪਰ ਅਸੀਂ ਰਹਿ ਕੇ ਕੰਮ ਕਰਾਂਗੇ, ਉਹ ਅੱਜ ਉਹ ਪੈਸੇ ਨਾਲ ਕੰਮ ਕਰਦੇ ਆ। ਉਹ ਇਹ ਸਾਰੇ ਲੋਕ ਸਮਝ ਚੁੱਕੇ ਨੇ ਵੀ ਜਿਹੜੀ ਆਮ ਆਦਮੀ ਪਾਰਟੀ ਆ, ਇੱਕ ਜਿਵੇਂ ਕਹਿੰਦੇ ਆ ਵੀ ਇੱਕ ਗੱਡੇ ਨੂੰ ਰੋੜਤਾ ਸੀਗਾ, ਹੁਣ ਗੱਡਾ ਜਦੋਂ ਪਿੱਛੋਂ ਧੱਕਾ ਲਾਉਣਾ ਬੰਦ ਹੋ ਗਏ, ਉਹ ਗੱਡੇ ਨੇ ਉੱਥੇ ਹੀ ਖੜ੍ਹ ਜਾਣਾ ਗਾ। ਇਸ ਕਰਕੇ ਉਹਨਾਂ ਦੀ ਪਾਰਟੀ ਦਾ ਕੰਮ ਖਤਮ ਆ। 5 ਸਾਲ ਸੀਗੇ, ਉਹ ਤੋਂ ਬਾਅਦ ਲੋਕਾਂ ਨੇ ਉਹਨਾਂ ਨੂੰ ਮੂੰਹ ਨਹੀਂ ਲਾਉਣਾ।
ਸਰ, ਆਮ ਆਦਮੀ ਪਾਰਟੀ ਵੱਲੋਂ ਇੱਕ ਨਾਅਰਾ ਲਗਾਇਆ ਗਿਆ ਸੀਗਾ, ਰਾਜਨ ਤੇ ਪੱਪੀ ਗੱਪੀ, ਇਹਨੂੰ ਕਿੱਦਾਂ ਦੇਖਦੇ ਹੋ?
ਮੈਂ ਵੀ ਬਣਾਇਆ ਗਾ ਨਾਰਾ, ਰਾਜਾ ਤੇ ਬੈਂਸ ਗੱਜਣਗੇ ਤੇ ਬਾਕੀ ਸਾਰੇ ਭੱਜਣਗੇ। ਨਾਅਰੇ ਬਣਾਉਣ ਨੂੰ ਕੀ ਹੈ, ਇਹ ਤਾਂ ਅਲੱਗ-ਅਲੱਗ ਪਾਰਟੀਆਂ ਦੇ ਨਾਅਰੇ ਬਣਾਏ ਹੁੰਦੇ ਨੇ, ਪਰ ਇਹ ਜਿਹੜਾ ਸੱਚ ਤੇ ਝੂਠ ਦੀ ਲੜਾਈ ਆ ਔਰ ਸੱਚ ਆ ਜਿਹੜਾ ਹਮੇਸ਼ਾ ਜਦੋਂ ਮਰਜ਼ੀ ਪਰਖ ਲਓ, ਸੱਚ ਹਮੇਸ਼ਾ ਉੱਭਰ ਕੇ ਬਾਹਰ ਆਊਗਾ।
ਕਿਵੇਂ ਦੇਖਦੇ ਹੋ, ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਲੋਕਾਂ ਨੂੰ ਲੋਲੀਪੌਪ ਦਿੱਤੇ ਜਾ ਰਹੇ ਨੇ?
ਉਹ ਤਾਂ ਸ਼ੁਰੂ ਤੋਂ ਹੀ ਪਾਰਟੀ ਇੱਦਾਂ ਬਣਾਈ ਹੋਈ ਆ। ਮੈਨੂੰ ਇਹ ਦੱਸ ਦਿਓ ਵੀ ਕੋਈ ਹੈਗਾ ਸਿੱਧਰਾ ਪੁੱਧਰਾ ਜਿਹੜਾ ਉਹ ਪਹਿਲਾਂ ਮੁੱਖ ਮੰਤਰੀ ਨੇ ਆਪਣੇ ਪੰਜਾਬ ਦੇ, ਕਿੰਨੀਆਂ ਵੀਡੀਓ ਵਾਇਰਲ ਹੋਈਆਂ ਸੀਗੀਆਂ ਦਾਰੂ ਪੀ ਕੇ ਕਦੇ ਕਿੱਧਰ ਨੂੰ ਟੇਢੇ ਹੁੰਦੇ ਸੀ, ਕਦੇ ਕਿੱਧਰ ਨੂੰ। ਨਹੀਂ ਜਿਹੜਾ ਮੁੱਖ ਮੰਤਰੀ ਇੱਦਾਂ ਦਾ ਹੋਵੇ, ਅੱਗੇ ਵਾਲਾ ਤਾਂ ਤੁਸੀਂ ਸਮਝ ਹੀ ਸਕਦੇ ਹੋ ਵੀ ਕਿੱਦਾਂ ਦੇ ਹੋਣਗੇ। ਇਸ ਕਰਕੇ ਇਹ ਰਾਜਨੀਤਿਕ ਬੰਦੇ ਨਹੀਂ ਹੈਗੇ, ਇਹ ਤਾਂ ਇੱਕ ਪੈਸੇ ਬਣਾਉਣ ਦੀ ਖਾਤਰ ਪੰਜਾਬ ਨੂੰ ਲੁੱਟਣ ਲਈ ਆਏ ਨੇ। ਇਹਨਾਂ ਨੇ ਲੁੱਟ ਕੇ ਚਲੇ ਜਾਣਾ, ਕਿੰਨਾ ਕੁ ਪੈਸਾ ਬਣਾ ਲੈਣਗੇ 5 ਸਾਲਾਂ 'ਚ? ਕੋਈ ਗੱਲ ਨਹੀਂ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਹੈਗਾ, ਲੈ ਲੈਣ, ਲੁੱਟ ਲੈਣ। ਜਿਹੜੇ ਪਿਛਲੇ ਸਮਿਆਂ 'ਚ ਲੁੱਟ ਲਿਆ, ਹੁਣ ਵੀ ਲੁੱਟ ਲੈਣ, ਪਰ ਆਉਣ ਵਾਲਾ ਸਮਾਂ ਜਿਹੜਾ ਕਾਂਗਰਸ ਦਾ ਆਉਣਾ, ਸਾਰਿਆਂ ਦਾ ਵਧੀਆ ਭਵਿੱਖ ਲਈ ਜਿਹੜੀ ਆ ਕਾਂਗਰਸ ਸਰਕਾਰ ਆ ਜਿਹੜੀ ਉਹ ਸੱਤਾ ਦੇ ਵਿੱਚ ਆਉਣੀ ਹੈ।
ਲਾਸਟ ਮੈਸੇਜ ਕੀ ਦਓਗੇ?
ਲੋਕਾਂ ਨੂੰ ਇਹੀ ਮੈਸੇਜ ਕਰਦੇ ਆ ਵੀ ਜੇ ਆਪਣਾ ਭਵਿੱਖ ਬਣਾਉਣਾ ਗਾ, ਮੋਦੀ ਪੰਜਾਬ ਇੰਡੀਆ ਤੋਂ ਬਾਹਰ ਹੋਣਾ ਚਾਹੀਦਾ, ਤਾਂ ਹੀ ਆਪਣਾ ਬੱਚਿਆਂ ਦਾ ਭਵਿੱਖ ਹੋਏ, ਨਹੀਂ ਤਾਂ ਉਹਨੇ ਦੇਸ਼ ਵੇਚ ਦੇਣਾ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ ਵੀ ਉਹਦਾ ਟਾਰਗੇਟ ਆ ਵੀ ਜਿਹੜਾ।